ਸਾਡੇ ਫਾਦਰ ਸਾਹਿਬ ਕਹਿੰਦੇ ਆ ਵੀ ਜਦੋਂ ਅਸੀਂ ਇਸ ਜਹਾਨ ਤੋਂ ਜਾਈਏ ਤੇ ਆਪਣਾ ਕੋਈ ਇਹੋ ਜਿਹਾ ਕਾਰਜ ਕਰ ਜਾਈਏ ਵੀ ਲੋਕ ਤੁਹਾਨੂੰ ਸਦੀਆਂ ਤੱਕ ਯਾਦ ਕਰਨ। ਵਾਪਰੀ ਸਾਡੇ ਫਾਦਰ ਸਾਹਿਬ ਦੀ ਇੱਕ ਅੱਖ ਖਰਾਬ ਹੋ ਗਈ ਤੇ ਉਹਨਾਂ ਨੂੰ ਬੜਾ ਇਲਾਜ ਕਰਾਇਆ ਉਹਨਾਂ ਦਾ, ਪਰ ਇਲਾਜ ਠੀਕ ਨਹੀਂ ਹੋਇਆ, ਅੱਖ ਸੂਤਰ ਨਹੀਂ ਆਈ, ਉਹ ਮਤਲਬ ਡੈਮੇਜ ਹੋ ਗਈ ਬਿਲਕੁਲ।
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਮੇਰੇ ਮਨ 'ਚ ਇਹ ਸਵਾਲ ਆਇਆ ਵੀ ਜੇ ਅੱਜ ਉਹ ਅੱਖ ਨਾ ਹੁੰਦੀ ਤੇ ਸਾਡੇ ਫਾਦਰ ਸਾਹਿਬ ਇੱਕ ਅੱਖ ਤੋਂ ਜਿਹੜਾ ਵੇਖ ਨਹੀਂ ਸਕਦੇ ਸੀ। ਕੁਦਰਤ ਨੂੰ ਅਸੀਂ ਬਚਾਉਣ ਦੀ ਗੱਲ ਕਰਦੇ ਹਾਂ, ਅਸੀਂ ਬਥੇਰੇ ਰੁੱਖ ਲਗਾਏ ਨੇ, ਖੂਨ ਵੀ ਕਈ ਵਾਰੀ ਦਾਨ ਕੀਤਾ, 50 ਤੋਂ ਵੱਧ ਵਾਰ ਖੂਨ ਦਾਨ ਕੀਤਾ, 6-7 ਵਾਰੀ ਆਪਣੇ ਸੈੱਲ ਡੋਨੇਟ ਕਰਤੇ ਆ। ਇਹ ਸਰੀਰ ਕਿਸੇ ਦੇ ਕੰਮ ਆਵੇ, ਅਸੀਂ ਕਿਸੇ ਦੀ ਚਿਹਰੇ ਦਾ ਮੁਸਕਾਨ ਬਣੀਏ, ਅਸੀਂ ਕਿਸੇ ਦੀ ਅੱਖਾਂ ਦੀ ਜੋਤ ਬਣੀਏ। ਤੂੰ ਤੌਰ ਤੇ ਮੈਂ ਫਾਦਰ ਸਾਹਿਬ ਤੋਂ ਪਹਿਲਾਂ ਜਿਹੜਾ ਆਪਣਾ ਸਰੀਰ ਆ ਮੈਡੀਕਲ ਕਾਲਜ ਨੂੰ ਜਿਹੜਾ ਵਾ ਉਹ ਡੋਨੇਟ ਕਰ ਆਇਆ।
ਠੀਕ ਹੈ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post. ਕਹਿੰਦੇ ਨੇ ਪੰਜਾਬੀ ਜਿਹੜੇ ਨੇ ਅਕਸਰ ਆਪਣੀ ਬਹਾਦਰੀ ਕਰਕੇ ਤੇ ਆਪਣੀ ਦਰਿਆਦਿਲੀ ਕਰਕੇ ਜਾਣੇ ਜਾਂਦੇ ਨੇ। ਅੱਜ ਤੁਹਾਨੂੰ ਉਸ ਪੰਜਾਬੀ ਨਾਲ ਮਿਲਾਵਾਂਗੇ ਜਿਹਨੇ ਕਿ 50 ਤੋਂ ਵੱਧ ਵਾਰ ਜਿਹੜਾ ਕਿ ਖੂਨਦਾਨ ਕੀਤਾ ਵਾ। ਅਸੀਂ ਅਕਸਰ ਗੱਲਾਂ ਕਰਦੇ ਹਾਂ ਵੀ ਖੂਨਦਾਨ ਮਹਾਨ ਦਾਨ ਆ, ਪਰ ਉਸ ਤੋਂ ਵੀ ਵੱਡੀ ਜਿਹੜੀ ਗੱਲ ਇਸ ਪੰਜਾਬੀ ਨੇ ਕਰਕੇ ਵਿਖਾ ਦਿੱਤੀ ਆ, ਆਪਣਾ ਜਿਹੜਾ ਸਰੀਰ, ਜਿਹੜੇ ਅੰਗ ਨੇ, ਉਹ ਸਾਰਾ ਜਿਹੜਾ ਸਰੀਰ ਉਹ ਦਾਨ ਕਰ ਦਿੱਤਾ ਮੈਡੀਕਲ ਕਾਲਜ ਨੂੰ। ਤੁਸੀਂ ਦੇਖਦੇ ਸਕਦੇ ਹੋ ਵੀ ਅਕਸਰ ਲੋਕ ਕਹਿੰਦੇ ਨੇ ਵੀ ਜੀਂਦੇ ਜੀ ਬੰਦੇ ਨੂੰ ਬੜੇ ਕਰਮ ਕਰਨੇ ਚਾਹੀਦੇ ਨੇ, ਜੀਂਦੇ ਜੀ ਜਿਹੜੀਆਂ ਲੋਕਾਂ ਕੋਲ ਦੁਆਵਾਂ ਲੈਣੀਆਂ ਜਾਂਦੀਆਂ, ਪਰ ਇਸ ਨੌਜਵਾਨ ਨੇ ਮਰਨ ਤੋਂ ਬਾਅਦ ਵੀ ਲੋਕਾਂ ਦੇ ਦਿਲਾਂ ਵਿੱਚ ਰਾਜ ਕਰੇਗਾ ਅਤੇ ਲੋਕਾਂ ਕੋਲ ਦੁਆਵਾਂ ਲਏਗਾ। ਜੀ ਮੈਂ ਗੱਲ ਕਰ ਰਿਹਾ ਅੰਮ੍ਰਿਤਸਰ ਸਾਹਿਬ ਦੇ ਰਹਿਣ ਵਾਲੇ ਸਰਬਜੀਤ ਸਿੰਘ ਹੈਰੀ, ਜਿਹੜੇ ਕਿ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਆਗੂ ਨੇ। ਸਰਬਜੀਤ ਸਿੰਘ ਹੈਰੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਸਰਬਜੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ Nirpakh Post ਚੈਨਲ।
ਧੰਨਵਾਦ ਜੀ।
ਕਿਸ ਤਰ੍ਹਾਂ ਦੇਖਦੇ ਹੋ, ਜੀਂਦੇ ਜੀ ਤੇ ਕਹਿੰਦੇ ਹਰ ਕੋਈ ਦੁਆਵਾਂ ਲੈਂਦਾ, ਹਰ ਕੋਈ ਆਪਣਾ ਕਰਮ ਬਣਾਉਂਦਾ, ਪਰ ਤੁਸੀਂ ਆਪਣਾ ਜਿਹੜਾ ਸਰੀਰ ਦਾਨ ਕਰ ਦਿੱਤਾ। ਜਿਵੇਂ ਮੈਂ ਗੱਲ ਕੀਤੀ ਵੀ ਮਰਨ ਤੋਂ ਬਾਅਦ ਵੀ ਤੁਸੀਂ ਜਿੰਦਾ ਰਹੋਗੇ, ਲੋਕਾਂ ਦੇ ਦਿਲਾਂ 'ਤੇ ਰਾਜ ਕਰਦੇ ਰਹੋਗੇ, ਤੁਹਾਡੀਆਂ ਅੱਖਾਂ ਕਿਸੇ ਹੋਰ ਨੂੰ ਜਿਹੜੀਆਂ ਦੇਖਣਗੀਆਂ। ਕਿਸ ਤਰ੍ਹਾਂ ਮਨ 'ਚ, ਜ਼ਿਹਨ 'ਚ ਕਿਸ ਤਰ੍ਹਾਂ ਆਇਆ ਤੁਹਾਡੇ ਵੱਲੋਂ ਵੀ ਸਰੀਰ ਦਾਨ ਕੀਤਾ ਜਾਵੇ?
ਦੇਖੋ ਜੀ, ਇਹ ਸਾਡੇ ਫਾਦਰ ਸਾਹਿਬ ਦਾ ਸੁਪਨਾ ਸੀਗਾ ਵੀ ਜਦੋਂ ਵੀ ਅਸੀਂ ਜਹਾਨ ਤੋਂ ਜਾਈਏ ਤੇ ਸਾਡਾ ਸਰੀਰ ਕਿਸੇ ਨਾ ਕਿਸੇ ਦੇ ਕੰਮ ਆਵੇ। ਜਿੱਥੇ ਅਸੀਂ ਰੋਜ਼ ਨਿੱਤ ਦੀਆਂ ਲੋੜਾਂ ਪੂਰੀਆਂ ਕਰਦੇ ਹਾਂ, ਹਰ ਥਾਂ ਤੇ ਆਪਾਂ ਖਲੋਂਦੇ ਹਾਂ, ਹਰ ਮਸਲੇ ਤੇ ਆਪਾਂ ਗੱਲ ਕਰਦੇ ਹਾਂ, ਹਰ ਮਸਲੇ ਨਾਲ ਖਲੋਂਦੇ, ਚਾਹੇ ਉਹ ਲੋਕਡਾਊਨ ਹੋਵੇ, ਕਿਸਾਨੀ ਅੰਦੋਲਨ ਹੋਵੇ, ਚਾਹੇ ਉਹ ਸਵਾਈਨ ਫਲੂ ਦਾ ਕਹਿਰ ਅੰਮ੍ਰਿਤਸਰ ਦੇ ਵਿੱਚ ਵਾਪਰਿਆ ਹੋਵੇ ਤੇ ਚਾਹੇ ਉਹ ਥੋੜ੍ਹਾ ਸਮਾਂ ਪਹਿਲਾਂ ਚਿਕਨਗੁਨੀਆ ਦਾ ਕਹਿਰ ਸਾਡੇ ਇਸ ਇਲਾਕੇ 'ਚ ਵਾਪਰਿਆ ਹੋਵੇ। ਇਹ ਤੇ ਦੁਨਿਆਵੀ ਚੀਜ਼ਾਂ ਹੋ ਗਈਆਂ।
ਪਰ ਸਾਡੇ ਫਾਦਰ ਸਾਹਿਬ ਕਹਿੰਦੇ ਆ ਵੀ ਜਦੋਂ ਅਸੀਂ ਇਸ ਜਹਾਨ ਤੋਂ ਜਾਈਏ ਤੇ ਆਪਣਾ ਕੋਈ ਇਹੋ ਜਿਹਾ ਕਾਰਜ ਕਰ ਜਾਈਏ ਵੀ ਲੋਕ ਤੁਹਾਨੂੰ ਸਦੀਆਂ ਤੱਕ ਯਾਦ ਕਰਨ। ਤੇ ਉਹ ਕਹਿੰਦੇ ਹੁੰਦੇ ਸੀ ਵੀ ਮੈਂ ਜਦੋਂ ਇਸ ਦੁਨੀਆ ਤੋਂ ਜਾਵਾਂ ਤੇ ਮੇਰਾ ਸਰੀਰ ਜਿਹੜਾ ਤੁਸੀਂ ਆਪਣਾ ਮੈਡੀਕਲ ਕਾਲਜ ਨੂੰ ਸੌਂਪ ਦਿਓ। ਤੇ ਥੋੜਾ ਸਮਾਂ ਇੱਕ ਹੋਰ ਸਾਡੇ ਨਾਲ ਘਟਨਾ ਵਾਪਰੀ, ਸਾਡੇ ਫਾਦਰ ਸਾਹਿਬ ਦੀ ਇੱਕ ਅੱਖ ਖਰਾਬ ਹੋ ਗਈ ਤੇ ਉਹਨਾਂ ਨੂੰ ਬੜਾ ਇਲਾਜ ਕਰਾਇਆ ਉਹਨਾਂ ਦਾ, ਪਰ ਇਲਾਜ ਠੀਕ ਨਹੀਂ ਹੋਇਆ, ਅੱਖ ਸੂਤਰ ਨਹੀਂ ਆਈ, ਉਹ ਮਤਲਬ ਡੈਮੇਜ ਹੋ ਗਈ ਬਿਲਕੁਲ। ਪਰ ਜਲੰਧਰ DMC hospital ਤੋਂ ਇੱਕ ਦਿਨ ਉਹਨਾਂ ਨੂੰ ਫੋਨ ਆਉਂਦਾ ਵੀ ਡਾਕਟਰ ਸਾਹਿਬ, ਤੁਸੀਂ DMC hospital ਫੌਰੀ ਤੌਰ ਤੇ ਪਹੁੰਚੋ, ਤੁਹਾਡੀ ਅੱਖ ਦਾ ਅਰੇਂਜ ਹੋ ਗਿਆ ਵੀ ਕਿਸੇ ਨੇ ਡੋਨੇਟ ਕੀਤੀ ਆ। ਜਦੋਂ ਫਾਦਰ ਸਾਹਿਬ ਉੱਥੇ ਗਏ, ਉਹਨਾਂ ਨੇ 2-4 ਘੰਟੇ ਦੇ ਵਿੱਚ ਉਹਨਾਂ ਦੀ ਅੱਖ ਜਿਹੜੀ ਬਦਲ ਦਿੱਤੀ। ਅੱਜ ਉਹ ਅੱਖ ਨਾਲ ਪੂਰੀ ਚੰਗੀ ਤਰ੍ਹਾਂ ਵੇਖ ਰਹੇ ਆ। ਪਰ ਜੇ ਉਹ ਅੱਖ ਨਾ ਹੁੰਦੀ, ਮੇਰੇ ਮਨ 'ਚ ਇਹ ਸਵਾਲ ਆਇਆ ਵੀ ਜੇ ਅੱਜ ਉਹ ਅੱਖ ਨਾ ਹੁੰਦੀ ਤੇ ਸਾਡੇ ਫਾਦਰ ਸਾਹਿਬ ਇੱਕ ਅੱਖ ਤੋਂ ਜਿਹੜਾ ਵੇਖ ਨਹੀਂ ਸਕਦੇ ਸੀ। ਇਸੇ ਕਨਸੈਪਟ ਨੂੰ ਮੈਂ ਆਪਣੇ ਮਨ 'ਚ ਬਿਠਾ ਲਿਆ। ਮੇਰੇ ਮਨ 'ਚ ਆਇਆ ਵੀ ਜਿੱਥੇ ਅਸੀਂ ਬਹੁਤ ਸਾਰੇ ਕੰਮ ਕਰ ਰਹੇ ਹਾਂ, ਉੱਥੇ ਇੱਕ ਨਿਵੇਕਲਾ ਕੰਮ ਕਰੀਏ, ਕਿਉਂਕਿ ਇੱਕ ਕੁਦਰਤ ਨੂੰ ਅਸੀਂ ਬਚਾਉਣ ਦੀ ਗੱਲ ਕਰਦੇ ਹਾਂ। ਅਸੀਂ ਬਥੇਰੇ ਰੁੱਖ ਲਗਾਏ ਨੇ, ਖੂਨ ਵੀ ਕਈ ਵਾਰੀ ਦਾਨ ਕੀਤਾ, 50 ਤੋਂ ਵੱਧ ਵਾਰ ਖੂਨ ਦਾਨ ਕੀਤਾ, 6-7 ਵਾਰੀ ਆਪਣੇ ਸੈੱਲ ਡੋਨੇਟ ਕਰਤੇ ਆ। ਪਰ ਜਦੋਂ ਅਸੀਂ ਇਸ ਜਹਾਨ ਤੋਂ ਜਾਂਦੇ ਹਾਂ ਤੇ ਨਾਲ ਆਪਣੇ 2-4 ਰੁੱਖ ਵੀ ਲੈ ਜਾਂਦੇ ਹਾਂ ਤੇ ਵਾਤਾਵਰਨ ਵੀ ਬਹੁਤ ਗੰਦਲਾ ਕਰ ਦਿੰਦੇ ਹਾਂ। ਬਾਅਦ ਚ ਜਿਹੜੀ ਸਾਡੇ ਸਰੀਰ ਦੀ ਸੁਆਹ ਆ, ਉਹ ਲੈ ਕੇ ਦਰਿਆਵਾਂ ਨਦੀਆਂ 'ਚ ਪਾਉਂਦੇ ਆ, ਉਹ ਉੱਥੋਂ ਦਾ ਪਾਣੀ ਵੀ ਗੰਦਲਾ ਕਰ ਦਿੰਦੇ ਆ। ਪਰ ਮੈਂ ਸੋਚਿਆ ਵੀ ਆਪਾਂ ਜਿਹੜਾ ਸਰੀਰ ਆ, ਇਹ ਸਰੀਰ ਕਿਸੇ ਦੇ ਕੰਮ ਆਵੇ, ਅਸੀਂ ਕਿਸੇ ਦੀ ਚਿਹਰੇ ਦਾ ਮੁਸਕਾਨ ਬਣੀਏ, ਅਸੀਂ ਕਿਸੇ ਦੀ ਅੱਖਾਂ ਦੀ ਜੋਤ ਬਣੀਏ ਤੇ ਜਿਹੜਾ ਅਸੀਂ ਕਿਸੇ ਦੇ ਦਿਲ 'ਚ ਧੜਕੀਏ। ਅੱਜ ਉਸ ਰੀਤ ਨੂੰ ਤੋਰਦੇ ਹੋਏ ਜਿਹੜੀ ਫਾਦਰ ਸਾਹਿਬ ਨੇ ਸ਼ੁਰੂ ਕੀਤੀ ਆ, ਉਹਨੂੰ ਰੀਤ ਨੂੰ ਤੋਰਦੇ ਹੋਏ ਮੈਂ ਫਾਦਰ ਸਾਹਿਬ ਤੋਂ ਪਹਿਲਾਂ ਜਿਹੜਾ ਆਪਣਾ ਸਰੀਰ ਆ ਮੈਡੀਕਲ ਕਾਲਜ ਨੂੰ ਜਿਹੜਾ ਵਾ ਉਹ ਡੋਨੇਟ ਕਰ ਆਇਆ।
ਤੇ ਅਸੀਂ ਦੇਖਿਆ ਵੀ ਖਾਸ ਕਰਕੇ ਸਰਬਜੀਤ ਸਿੰਘ ਹੈਰੀ ਜੀ, ਤੁਸੀਂ ਸਰੀਰ ਦੀ ਗੱਲ ਕੀਤੀ ਆ, ਅਸੀਂ ਦੇਖਿਆ ਜਦੋਂ ਕਿਸੇ ਦੀ ਡੈਥ ਹੋ ਜਾਂਦੀ ਆ ਤੇ ਪਰਿਵਾਰਕ ਮੈਂਬਰ ਵੱਲੋਂ ਬੜੀ ਮੁਸ਼ਕਲ ਜਿਹੜਾ ਰੀਤੀ ਰਿਵਾਜ ਹੁੰਦੇ ਨੇ ਜਿਹੜੇ ਅਸੀਂ ਦੇਖਿਆ ਤੇ ਉਹ ਨਿਭਾਉਂਦੇ ਨੇ। ਕਹਿੰਦੇ ਨੇ ਵੀ ਜੇਕਰ ਜਿਹੜੇ ਰੀਤੀ ਰਿਵਾਜ ਆ ਨਾ ਨਿਭਾਉਂਦੇ ਆ, ਨਾ ਨਿਭਾਵਾਂਗੇ ਨਾ, ਤੇ ਕਹਿੰਦੇ ਪਤਾ ਨਹੀਂ ਹਾਲਾਤ ਕੀ ਹੋ ਜਾਂਦੇ ਨੇ, ਆਤਮਾ ਨੂੰ ਸ਼ਾਂਤੀ ਮਿਲਦੀ ਕਿ ਨਹੀਂ ਮਿਲਦੀ। ਬੜੇ ਇਸ ਤਰ੍ਹਾਂ ਦੇ ਵਿਚਾਰ ਬਣੇ ਨੇ। ਅਸੀਂ ਦੇਖਿਆ ਲੋਕਾਂ ਦਾ ਬੜਾ ਕਹਿਣਾ ਹੁੰਦਾ ਵੀ ਅੰਤਿਮ ਸੰਸਕਾਰ ਹੋਣਾ ਚਾਹੀਦਾ ਵਾ। ਪਰ ਤੁਸੀਂ ਜਿੰਦੇ ਜੀ ਇਹ ਫੈਸਲਾ ਲਿਆ ਵਾ, ਜਵਾਨੀ ਉਮਰ ਆ, ਪਰਮਾਤਮਾ ਕੋਲ ਅਰਦਾਸ ਵੀ ਕਰਦੇ ਆ ਤੁਹਾਡੀ ਉਮਰ ਲੰਮੀ ਹੋਵੇ। ਜਿਹੜੇ ਲੋਕ ਰੀਤੀ ਰਿਵਾਜ ਕਰਦੇ ਨੇ, ਉਹਨਾਂ ਲੋਕਾਂ ਨੂੰ ਕਿਸ ਤਰ੍ਹਾਂ ਸੁਨੇਹਾ ਦੇਣਾ ਚਾਹੋਗੇ ਆਪਣੇ ਵੱਲੋਂ?
ਮੈਨੂੰ ਇੱਕ ਗੱਲ ਦੱਸੋ, ਹਜ਼ਾਰਾਂ ਇਹੋ ਜਿਹੇ ਲੋਕ ਆ ਜਿਹੜੇ ਹੜ੍ਹਾਂ 'ਚ ਰੁੜ ਗਏ, ਹਜ਼ਾਰਾਂ ਇਹੋ ਜਿਹੇ ਲੋਕ ਆ ਜਿਹੜੇ ਪਹਾੜਾਂ 'ਚ ਘੁੰਮਣ ਜਾਂਦੇ ਆ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਲਾਸ਼ਾਂ ਨਹੀਂ ਲੱਭਦੀਆਂ, ਹਜ਼ਾਰਾਂ ਇਹੋ ਜਿਹੇ ਲੋਕ ਆ ਜਿਹੜੇ ਜ਼ਮੀਨ 'ਚ ਦੱਬ ਕੇ ਮਰ ਗਏ ਆ, ਉਹਨਾਂ ਦੀ ਅੱਜ ਤੱਕ ਜਦੋਂ ਭੁਚਾਲ ਹੁੰਦਾ ਉਹਨਾਂ ਦੀਆਂ ਆਤਮਾਵਾਂ ਨਹੀਂ ਕਦੀ ਆਣ ਕੇ ਮਿਲੀਆਂ। ਗਰੇਵਾਲ ਸਾਹਿਬ, ਤੁਹਾਡੇ ਵੀ ਵੱਡੇ ਵਡੇਰੇ ਇਸ ਜਹਾਨ ਤੋਂ ਚਲੇ ਗਏ। ਮੈਨੂੰ ਇੱਕ ਗੱਲ ਦੱਸੋ, ਤੁਹਾਡੇ ਵੱਡੇ ਵਡੇਰਿਆਂ ਤੁਹਾਨੂੰ ਕਦੀ ਆਣ ਕੇ ਆਵਾਜ਼ ਮਾਰੀ ਤੁਹਾਡੇ ਦੁੱਖ ਸੁੱਖ 'ਚ ਵੀ ਗਰੇਵਾਲ ਤੂੰ ਸਟੈਂਡ ਰਵੀਂ, ਆਪਾਂ ਤੇਰੇ ਨਾਲ ਆ? ਕਦੀ ਨਹੀਂ ਇਹ ਹੋਇਆ। ਇੱਕ ਢਕੋਂਚ ਇੱਕ ਪਖੰਡਵਾਦ ਹੈ ਜਿਹਨੂੰ ਬੜਾਵਾ ਦਿੱਤਾ ਜਾ ਰਿਹਾ। ਅਸੀਂ ਇਹ ਪਖੰਡਵਾਦ ਤੇ ਵੀ ਇਹ ਸਰੀਰ ਡੋਨੇਟ ਕਰਨ ਦਾ ਕਾਰਨ ਹੈ ਵੀ ਪਖੰਡਵਾਦ ਤੇ ਵੀ ਜਿਹੜਾ ਇੱਕ ਚੋਟ ਕਰਨੀ ਚਾਹੁੰਦੇ ਆ, ਕਰਾਰੀ ਚੋਟ ਹੈ ਪਖੰਡਵਾਦ ਤੇ ਵੀ। ਜਦੋਂ ਬੰਦਾ ਜਹਾਨ ਤੋਂ ਚਲੇ ਜਾਂਦਾ, ਇਹ ਸਰੀਰ ਜਿਹੜਾ ਸੈੱਲਾਂ ਦਾ ਬਣਿਆ ਹੋਇਆ, ਇਸ ਤੋਂ ਅੱਗੇ ਕੁਝ ਨਹੀਂ ਆ। ਜਦੋਂ ਬੰਦੇ ਦੇ ਸਰੀਰ ਚੋਂ ਸੈੱਲ ਖਤਮ ਹੁੰਦੇ ਆ ਤਾਂ ਬੰਦਾ ਜਿਹੜਾ ਮਰ ਜਾਂਦਾ।
ਤੇ ਉਸ ਤੋਂ ਅੱਗੇ ਕੋਈ ਦੁਨੀਆ ਨਹੀਂ ਆ, ਕੋਈ ਇਹੋ ਜਿਹਾ ਦ੍ਰਿਸ਼ ਨਹੀਂ ਆ ਜਿਹੜਾ ਵੇਖ ਸਕੀਏ ਜਾਂ ਸਾਨੂੰ ਕੋਈ ਵਿਖਾ ਸਕੇ। ਅੱਜ ਤੱਕ ਸਾਨੂੰ ਕਿਸੇ ਵੀ ਸਾਡੇ ਵੱਡੇ ਵਡੇਰੇ ਜਾਂ ਸਾਡੇ ਨੌਜਵਾਨ ਸਾਥੀ ਵੀ ਚਲੇ ਗਏ ਆ, ਸਾਡੇ ਭੈਣ ਭਾਈ ਵੀ ਨੌਜਵਾਨ ਚਲੇ ਗਏ ਜਹਾਨ ਤੋਂ, ਪਰ ਉਹਨਾਂ ਨੇ ਆਣ ਕੇ ਸਾਨੂੰ ਆਵਾਜ਼ ਨਹੀਂ ਮਾਰੀ। ਇਹ ਸਿਰਫ ਇੱਕ ਭਰਮ ਭੁਲੇਖਾ। ਹਾਂ, ਮੇਰੇ ਪਰਿਵਾਰ ਦਾ ਪੂਰਾ ਸਹਿਯੋਗ ਆ, ਜਿੱਥੇ ਮੇਰੀ ਮਾਤਾ ਜੀ ਨੇ ਸ਼ਾਬਾਸ਼ੀ ਦਿੱਤੀ, ਜਿੱਥੇ ਮੇਰੇ ਪਿਤਾ ਜੀ ਨੇ ਸ਼ਾਬਾਸ਼ੀ ਦਿੱਤੀ ਵੀ ਤੂੰ ਇਹ ਕਾਰਜ ਬੜਾ ਸੋਹਣਾ ਕਰਕੇ ਆ, ਉਹਦੇ ਨਾਲ ਦੀ ਨਾਲ ਸਭ ਤੋਂ ਵੱਡੀ ਸਹਿਮਤੀ ਜਿਹੜੀ ਉਹ ਆਪਣੀ ਮਿਸਿਜ ਦੀ ਹੋਣੀ ਜ਼ਰੂਰੀ ਚਾਹੀਦੀ ਆ। ਮੇਰੇ ਮਿਸਿਜ ਨੇ ਵੀ ਇਸ 'ਚ ਸਹਿਮਤੀ ਜ਼ਾਹਰ ਕੀਤੀ, ਮੇਰੇ ਬੱਚੇ ਵੀ ਜਿਹੜੇ ਛੋਟੇ ਆ ਹਾਲੇ, ਉਹ ਵੀ ਇਸ ਗੱਲ ਨਾਲ ਖੁਸ਼ ਆ। ਮਨ ਦੀ ਖੁਸ਼ੀ ਹੁੰਦੀ ਆ, ਤੁਸੀਂ ਕਿਸੇ ਲਈ ਕੀ ਕਰ ਰਹੇ ਹੋ ਉਹਦੇ ਨਾਲ ਤੁਹਾਨੂੰ ਸੰਤੁਸ਼ਟੀ ਮਿਲਦੀ ਆ, ਉਸ ਨਾਲ ਤੁਸੀਂ ਜਿਹੜਾ ਵਾ ਸਮਾਜ 'ਚ ਕਿਸ ਤਰ੍ਹਾਂ ਵਿਚਰਦੇ ਹੋ। ਵਿਚਰਨ ਤੋਂ ਬਾਅਦ ਜਦੋਂ ਤੁਸੀਂ ਇਹ ਜਹਾਨ ਤੋਂ ਚਲੇ ਨੇ ਤਾਂ ਤੁਸੀਂ ਆਪਣਾ ਨਾਮ ਕਿਸ ਤਰ੍ਹਾਂ ਕਾਇਮ ਰੱਖਦੇ ਹੋ, ਤੁਸੀਂ ਆਪਣੇ ਆਪ ਨੂੰ ਜਿਉਂਦਾ ਕਿਸ ਤਰ੍ਹਾਂ ਰੱਖਦੇ ਹੋ, ਇਹ ਮਾਇਨੇ ਰੱਖਦਾ। ਕੋਈ ਇਹ ਜਿਹੜੇ ਪਖੰਡਵਾਦ ਇਹ ਮਾਇਨੇ ਨਹੀਂ ਰੱਖਦੇ।
ਗੱਲ ਕਰੀਏ ਸਰਬਜੀਤ ਜੀ, ਜਦੋਂ ਤੁਹਾਡੇ ਪਰਿਵਾਰ ਨੂੰ, ਖਾਸ ਕਰਕੇ ਤੁਹਾਡੀ ਧਰਮ ਪਤਨੀ ਦੇ ਬਾਰੇ ਪਤਾ ਲੱਗਾ, ਤੁਹਾਡੇ ਬੱਚਿਆਂ ਨੂੰ ਪਤਾ ਲੱਗਾ ਕਿ ਤੁਸੀਂ ਸਰੀਰ ਦਾਨ ਕਰਨਾ ਵਾ, ਅਸੀਂ ਦੇਖਿਆ ਬੜੇ ਹਾਲਾਤ ਉਸ ਤਰ੍ਹਾਂ ਦੇ ਹੁੰਦੇ ਆ ਜਦੋਂ ਕਿਸੇ ਦੀ ਡੈਥ ਹੋ ਜਾਂਦੀ ਆ, ਜਦੋਂ ਡੈੱਡ ਬੋਡੀ ਲੈਣ ਵਾਸਤੇ ਆਉਂਦੇ ਨੇ ਜਿਹੜੇ ਪਰਿਵਾਰ ਵਾਲੇ ਨੇ, ਅਸੀਂ ਦੇਖਿਆ ਬੜੇ ਵਿਰਲਾਪ ਕਰਦੇ ਨੇ, ਕਿਉਂਕਿ ਕਿਸੇ ਦਾ ਜੀ ਚਲੇ ਜਾਣਾ ਬੜਾ ਮੰਦਭਾਗਾ ਹੋ ਜਾਂਦਾ ਵਾ। ਪਰ ਜਦੋਂ ਉੱਥੋਂ ਡੈੱਡ ਬੋਡੀ ਲੈ ਕੇ ਜਾਂਦੇ ਨੇ ਇਸ ਤਰ੍ਹਾਂ ਦੇ, ਜਦੋਂ ਜਿੱਥੇ ਡੋਨੇਟ ਕੀਤੀ ਹੁੰਦੀ ਹੈ ਮੈਡੀਕਲ ਕਾਲਜ ਵਾਲੇ, ਉਹ ਪਰਿਵਾਰ 'ਤੇ ਬੜੀ ਬੀਤਦੀ ਆ, ਕਿਉਂਕਿ ਪਰਿਵਾਰ ਦੇ ਹੁੰਦੇ ਆ ਮਨ 'ਚ ਰੀਝਾਂ ਵੀ ਜਿਹੜੀ ਉਹਨਾਂ ਦੇ ਆਪਾਂ ਰੀਤੀ ਰਿਵਾਜ ਆ ਹੋਰ ਜਿਹੜੇ ਕੰਮ ਕਰਨ ਵਾਲੇ ਆ ਉਹ ਕਰੀਏ। ਤੇ ਅਜਿਹੇ ਪਰਿਵਾਰ ਵੱਲੋਂ ਕਿੰਨੀ ਕੁ ਸਪੋਰਟ ਸੀ, ਪਰਿਵਾਰ ਦਾ ਕੀ ਕਹਿਣਾ ਸੀ, ਤੁਹਾਡੇ ਬੱਚਿਆਂ ਦਾ, ਤੁਹਾਡੇ ਘਰਦਿਆਂ ਦਾ ਕੀ ਕਹਿਣਾ ਸੀ ਬਾਰੇ?
ਸਾਡਾ ਪਰਿਵਾਰ ਸ਼ੁਰੂ ਤੋਂ ਇੱਕ ਕ੍ਰਾਂਤੀਕਾਰੀ ਪਰਿਵਾਰ ਆ। ਛੇਹਰਟੇ ਦੇ ਵਿੱਚ ਜੇ ਗੱਲ ਕਰੀਏ ਤਾਂ ਸਾਡਾ ਇਹੋ ਜਿਹਾ ਪਰਿਵਾਰ ਆ ਜਿਸ ਨੇ ਹਮੇਸ਼ਾ ਮਾੜੇ ਹਾਲਾਤਾਂ 'ਚ ਮਾੜੇ ਲੋਕਾਂ ਦੀ ਜਿਹੜੀ ਮਦਦ ਕੀਤੀ ਆ। ਤੇ ਅੱਜ ਜਦੋਂ ਠੀਕ ਹੈ ਮੰਨਦੇ ਆ ਵੀ ਜਦੋਂ ਕਿਸੇ ਦਾ ਜੀ ਸਰੀਰਕ ਤੌਰ ਤੇ ਜਹਾਨ ਤੋਂ ਜਾਂਦਾ, ਉਹ ਪਰਿਵਾਰ ਨੂੰ ਦੁੱਖ ਹੁੰਦਾ, ਪਰ ਦੁੱਖ ਦੇ ਨਾਲ ਨਾਲ ਜੇ ਅਸੀਂ ਚਾਹੀਏ ਤੇ ਇਸ ਨੂੰ ਇੱਕ ਵੱਖਰੀ ਲੀਹ ਤੇ ਲੈ ਕੇ ਜਾ ਸਕਦੇ ਹਾਂ। ਨਾਲ ਦੀ ਨਾਲ ਜਦੋਂ ਚਾਰ ਬੰਦੇ ਮੋਢੇ ਤੇ ਲੈ ਕੇ ਜਾਂਦੇ ਆ ਤੇ ਉਹਦੇ ਨਾਲ ਕੋਈ 10, 20, 50, 100 ਜਿੰਨੇ ਕੁ ਤੁਹਾਡਾ ਰੁਤਬਾ ਉਹਦੇ ਹਿਸਾਬ ਨਾਲ ਲੋਕ ਚੱਲਦੇ ਆ। ਪਰ ਜਦੋਂ ਅਸੀਂ ਸਰੀਰ ਡੋਨੇਟ ਕਰਦੇ ਆ, ਕਮਿਊਨਿਸਟਾਂ 'ਚ ਇੱਕ ਪ੍ਰਥਾ ਵਾ, ਜਦੋਂ ਕੋਈ ਇਨਸਾਨ ਪੂਰਾ ਹੁੰਦਾ ਉਹਦੀ ਇੱਛਾ ਮੁਤਾਬਕ ਉਹਦੇ ਸਰੀਰ ਨੂੰ ਡੋਨੇਟ ਕੀਤਾ ਜਾਂਦਾ ਜਾਂ ਸੰਸਕਾਰ ਕੀਤਾ ਜਾਂਦਾ। ਪਰ ਜਦੋਂ ਸਰੀਰ ਡੋਨੇਟ ਕੀਤਾ ਜਾਂਦਾ, ਪੂਰਾ ਜਲੋ ਜਲਾਲ ਨਾਲ ਉਸ ਇਨਸਾਨ ਨੂੰ ਤੋਰਿਆ ਜਾਂਦਾ ਮੈਡੀਕਲ ਕਾਲਜ ਤੇ ਹਜ਼ਾਰਾਂ ਦਾ ਇਕੱਠ ਉਹਦੇ ਨਾਲ ਜਾਂਦਾ ਉਹਨੂੰ ਉੱਥੋਂ ਵਿਦਾ ਕਰਨ। ਇਹ ਇੱਕ ਬੜੀ ਵੱਡੀ ਪ੍ਰਾਪਤੀ ਹੁੰਦੀ ਹੈ, ਬੜੀ ਇੱਕ ਮਾਣ ਵਾਲੀ ਗੱਲ ਹੁੰਦੀ ਹੈ। ਮਰਨ ਤੋਂ ਬਾਅਦ ਵੀ ਇਨਸਾਨ ਦੇ ਪਰਿਵਾਰ ਨੂੰ ਮਾਣ ਹੁੰਦਾ ਵੀ ਸਾਡਾ ਬੰਦਾ ਜਿਹੜਾ ਕਿਸੇ ਨਾ ਕਿਸੇ ਦੇ ਕੰਮ ਆਊਗਾ। ਦੇਖੋ, ਇੱਕ ਪਾਸੇ ਅੱਜ ਸਾਡੇ ਸਮਾਜ 'ਚ ਬੜੀਆਂ ਤਰ੍ਹਾਂ ਦੀਆਂ ਬਿਮਾਰੀਆਂ ਫੈਲ ਗਈਆਂ ਜਿਨ੍ਹਾਂ ਦਾ ਇਲਾਜ ਨਹੀਂ ਲੱਭਿਆ ਜਾ ਰਿਹਾ। ਥੋੜ੍ਹੇ ਸਮਾਂ ਪਹਿਲਾਂ ਅਸੀਂ ਕਰੋਨਾ ਨਾਂ ਦੀ ਬਿਮਾਰੀ ਨਾਲ ਝੇਲ ਕੇ ਹਟੇ ਹਾਂ ਜਿਸ ਦਾ ਇਲਾਜ ਨਹੀਂ ਸੀਗਾ। ਪਰ ਜਦੋਂ ਅਸੀਂ ਸਰੀਰ ਡੋਨੇਟ ਕਰਾਂਗੇ, ਵੱਖ-ਵੱਖ ਨਵੀਆਂ ਬਿਮਾਰੀਆਂ ਉੱਤੇ ਸ਼ੋਧ ਕੀਤੀ ਜਾਊਗੀ, ਰਿਸਰਚ ਕੀਤੀ ਜਾਊਗੀ, ਉਹਨਾਂ ਬਿਮਾਰੀਆਂ ਦਾ ਜਿਹੜਾ ਹੱਲ ਕੀਤਾ ਜਾਊਗਾ। ਅੱਜ ਮੈਡੀਕਲ ਮਾਫੀਆ ਇੰਨਾ ਕੁ ਜ਼ਿਆਦਾ ਭੂਤਰ ਚੁੱਕਾ, ਮੈਡੀਕਲ ਮਾਫੀਆ ਲੋਕਾਂ ਨੂੰ ਖਾ ਰਿਹਾ, ਘੁਣ ਵਾਂਗੂ ਖਾ ਰਿਹਾ, ਉਹਨਾਂ ਦੀ ਨਿੱਜੀ ਲੁੱਟ ਕਰ ਰਿਹਾ। ਜਦੋਂ ਅਸੀਂ ਵੱਡੇ ਪੱਧਰ ਤੇ ਸਰੀਰ ਡੋਨੇਟ ਕਰਾਂਗੇ, ਵੱਡੇ ਪੱਧਰ ਤੇ ਜਿਹੜਾ ਲੋਕ ਇਸ ਬਿਮਾਰੀ ਚੋਂ ਬਾਹਰ ਨਿਕਲੇ। ਜਿਹੜੀਆਂ ਬਿਮਾਰੀਆਂ ਦਾ ਹਾਲੇ ਇਲਾਜ ਨਹੀਂ ਨਿਕਲਿਆ, ਹੋ ਸਕਦਾ ਫ੍ਰੀ ਆਫ ਕੋਸਟ ਇਲਾਜ ਹੋ ਜੇ। ਇਹਦੇ ਨਾਲ ਜਿੱਥੇ ਅੱਜ ਸਾਡੇ ਸਮਾਜ 'ਚ ਡਾਕਟਰਾਂ ਦੀ ਘਾਟ ਆ, ਉੱਥੇ ਨਵੇਂ ਡਾਕਟਰ ਆਉਣਗੇ, ਵੱਡੀ ਪੱਧਰ ਤੇ ਡਾਕਟਰ ਇਸ ਸਮਾਜ 'ਚ ਆਉਣਗੇ ਜਦੋਂ ਅਸੀਂ ਵੱਡੇ ਪੱਧਰ ਤੇ ਸਰੀਰ ਡੋਨੇਟ ਕਰਾਂਗੇ। ਤੇ ਨਾਲ ਦੀ ਨਾਲ ਜਦੋਂ ਇਹ ਮੈਡੀਕਲ ਮਾਫੀਆ, ਉਹਦੇ ਉੱਤੇ ਠੱਲ ਪਊਗੀ ਤੇ ਮੈਡੀਕਲ ਮਾਫੀਆ ਜਿਹੜਾ ਵਾ ਉਹਨੂੰ ਠੱਲ ਪੈ ਕੇ ਤੇ ਸਮਾਜ ਵਿੱਚ ਇੱਕ ਨਵਾਂ ਸਮਾਜ ਸਿਰਜਿਆ ਜਾਊ, ਵੱਖਰਾ ਸਮਾਜ ਸਿਰਜਿਆ ਜਾਊ, ਜਿੱਥੇ ਜਿਹੜਾ ਵਾ ਗਰੀਬ ਗੁਰਬੇ ਦੀ ਸੁਣਵਾਈ ਹੋਊਗੀ, ਜਿੱਥੇ ਗਰੀਬ ਗੁਰਬਾ ਇਲਾਜ ਤੋਂ ਵਾਂਝਾ ਨਹੀਂ ਤੇ ਇਲਾਜ ਤੋਂ ਬਗੈਰ ਉਹ ਮਰੂਗਾ ਨਹੀਂ, ਉਹ ਇਲਾਜ ਕਰਵਾ ਕੇ ਆਪਣਾ ਤੰਦਰੁਸਤ ਜੀਵਨ ਜੀਊਗਾ।